ਸਾਲਪੁਰਖ ਪ੍ਰਮਾਤਮਾ ਨੇ ਵਾਹਿਗੁਰੂ ਨੇ ਵਰਤਾਈ ਤੇ ਤੇ ਦਾਸ ਦੀ ਸੇਵਾ ਸਭ ਤੋਂ ਵੱਧ ਲੱਗ ਗਈ ਕਿਉਂਕਿ ਆਗੂ ਗੁੱਸੇ ਹੋਗੇ ਸੀਗੇ ਇਹ ਬਾਟਰ ਬੂਟੇ ਤੋੜਨਾ ਵੀ ਆਪਣੇ ਲਈ ਬੜੀ ਵੱਡੀ ਗੱਲ ਨਹੀਂ ਹੈ ਬੜੀਆਂ ਛੋਟੀਆਂ ਗੱਲਾਂ ਨੇ ਆਪਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ ਜਿਹਦੇ ਸਿਰ ਤੇ ਦੇਸ਼ ਵਾਸਤਾ ਜਿਹਦੇ ਸਿਰ ਤੇ ਇਹ ਦੇਸ਼ ਚੱਲਦਾ ਹੈ ਵੀ ਆਪਣੇ ਨਾਲ ਜੋ ਕੀ ਕਰ ਰਹੇ ਨੇ ਆਪਣੇ ਨਾਲ ਕਹੋ ਜੀ ਕਤੂਤ ਖੜਾ ਰਹੇ ਨੇਗੇ ਜਿਹੜੇ ਹੱਥ ਛੋਟੇ ਛੋਟੇ ਗੋਲੀਆਂ ਇਹ ਗੇ ਲੈ ਕੇ ਟਿੱਟ ਰਹੇ ਨੇਗੇ ਇਹ ਕੌਮ ਉਹਨਾਂ ਤੋਂ ਨਹੀਂ ਖਤਮ ਹੋਈ ਬੰਬਾ ਟੋਪਾ ਗੋਲਿਆ ਤੋਂ ਹੀ ਖਾਤਮੇ ਛੋੜਿਆ ਗੋਲੀਆਂ ਨਾਲ ਕਿਵੇਂ ਖਾਤਮੇ ਇੱਕ ਮਿੰਟ ਬਾਈ ਖੜਾ ਰੋਲਾ ਨਾ ਪਾ ਇਹ ਜਿਹੜਾ ਦੋਸ ਹੈ 90 ਇੱਕ ਮਿੰਟ ਬੋਲਣਾ ਬੜਾ ਰੋਲਾ ਨਾ ਪਾ 2 ਮਿੰਟ ਖੜਦਾ ਪਿੱਛੇ ਰੋਲਾ ਨਾ ਬੜਾ ਪਾ ਬਾਈ ਬੜਾ ਬੱਸ ਮੱਕ ਬੋਲਾ ਫੜਾ ਟਟ ਜਾਂਦਾ ਨਾ ਜੀ ਫਰੀਜਾ ਥੋੜਾ ਡਾਊਨ ਹੋਇਆ ਪਿਆ ਡਾਊਨ ਕਾਰੀ ਵਾਲਾ ਤਾਂ 10 12 ਕਿਲੋ ਵੇਟ ਘਟ ਗਿਆ ਤਾਂ ਥੋਡੀ ਖਲਾ ਬਰਤ ਗਈ ਤੁਸੀਂ ਭਰਾਵਾਂ ਨੇ ਸਾਥ ਦਿੱਤਾ ਨਹੀਂ ਇੱਥੋਂ ਕਿਹੜਾ ਬਾਹਰ ਨਿਕਲਦਾ ਤੁਹਾਨੂੰ ਪਤਾ ਹੀ ਹੈ ਹਨਾ ਤੁਸੀਂ ਕਰਜਾ ਏਡਾ ਵੱਡਾ ਸਿਰ ਤੇ ਚੜਾਤਾ ਮੈਂ ਤੁਹਾਨੂੰ ਨਾ ਸੌਂ ਖਾ ਕੇ ਇਹ ਗੱਲ ਕਰਾਉਂ ਮੈਨੂੰ ਵਾਇਪਰੂ ਸੌ ਮੇਰਾ ਦਿਲ ਕਰਦਾ ਵੀ ਜੇ ਕਿਸਾਨ ਆਗੂ ਕਹਿ ਦੇਣਾ ਉਹ ਇੱਥੇ ਮੂਹਰੇ ਜਾ ਕੇ ਉਹਨਾਂ ਦੀ ਤਾਂ ਗੋਲੀ ਸਹਿਣੀ ਮੈਂ ਉਹਦੀ ਸਾਥੀ ਚ ਮਰਵਾਲਾ ਪਰ ਪਰ ਮੈਨੂੰ ਇਹ ਆ ਵੀਰ ਜਾਵਦੇ ਦੇ ਵਿੱਚ ਰਹਿ ਕੇ ਕੁੜਾ ਜੇ ਕੰਮ ਹੋਵੇ ਮਰਨਾ ਹੋਵੇ ਮਰਿਆ ਕੋਈ ਲੈਖੇ ਵੀ ਲੱਗੇ ਹਨਾ ਉਹ ਮੇਰਾ ਕੋਈ ਇਹਨਾਂ ਦਾ ਇਹਨਾਂ ਦਾ ਡਰ ਘਬਰਾਟ ਕੇ ਤਾਂ ਅਸੀਂ ਮਿੰਟਾਂ 'ਚ ਪੱਟ ਦਾਂਗੇ ਪਰ ਕਿਸੇ ਵੀ ਅੰਦੋਲਨ ਦਾ ਕਿਸੇ ਵੀ ਲੜਾਈ ਦਾ ਸਿੱਟਾ ਨਿਕਲਣਾ ਚਾਹੀਦਾ ਜਿੱਤ ਹੋਣੀ ਚਾਹੀਦੀ ਹੈ ਲੜਾਈ ਉਹ ਹੁੰਦੀ ਹੈ ਜਿਹੜੀ ਦਾ ਲੋਕਾਂ ਨੂੰ ਫਾਇਦਾ ਹੋਵੇ ਮਰਨਾ ਉਹ ਹੁੰਦਾ ਜਿੱਤੇ ਨਾਲ ਲੋਕਾਂ ਨੂੰ ਫਾਇਦਾ ਹੋਵੇ ਜੇਲਾ ਕੱਟਣ ਦਾ ਤਾਂ ਫਾਇਦਾ ਹੁੰਦਾ ਜਿੱਤੇ ਨਾਲ ਲੋਕਾਂ ਨੂੰ ਫਾਇਦਾ ਹੋਵੇ ਜੇਲਾ ਦੇ ਵਿੱਚ ਤਾਂ ਹੁਣ ਜੇਲਾ ਦੇ ਵਿੱਚ ਕੀ ਆ ਮੈਂ ਜੇਲਾ ਦੇ ਵਿੱਚ ਦੋ ਤਿੰਨ ਵਾਰੀ ਕਿੰਨੇ ਵਾਰੀ ਮੈਂ ਜੇਲ੍ਹ ਜਾਇਆ ਆ ਫਤ ਨੌਜਵਾਨਾਂ ਨੂੰ ਸਮਝਾ ਕੇ ਆਇਆ ਛੱਟੋ ਘੱਟ 15 20 ਨੌਜਵਾਨਾਂ ਦੀ ਮਾ ਉੱਤੇ ਗੋਲੀ ਛੜਾ ਕੇ ਆਇਆ ਜਿਹੜੀ ਨਸ਼ੇ ਵਾਲੇ ਜੀਵ ਵਾਲੇ ਨਹੀਂ ਖਾਂਦੇ ਮੈਨੂੰ ਸਮਝਾਇਆ ਨੌਜਵਾਨਾਂ ਨੂੰ ਇਤਿਹਾਸ ਦੱਸਿਆ ਆਪਣਾ ਵੀ ਆਪਣਾ ਇਤਿਹਾਸ ਕੀ ਆ ਯਾਰ ਆਪਣਾ ਇਤਿਹਾਸ ਪੜੋ ਜੇ ਲੜਨਾ ਜੇ ਮਰਨਾ ਹੀ ਆ ਤਾਂ ਆਪਣੇ ਕੌਮ ਲਈ ਮਰੋ ਆਪਣੇ ਲੋਕਾਂ ਲਈ ਮਰੋ ਅੱਜ ਦੇ ਸਰਕਾਰਾਂ ਨਾਲ ਇਹਨਾਂ ਲੜ ਕੇ ਮਰੋ ਲੀਡਰਾਂ ਨਾਲ ਲੜ ਕੇ ਮਰੋ ਹੁਣ ਮੇਰੀ ਲੜਾਈ ਕੀ ਆ ਆਪਣੀ ਸਾਰੇ ਲੜਾਈ ਕੀ ਆ ਆਪਣੀ ਲੜਾਈ ਇਹ ਆ ਕਿ ਜਿਹੜੇ ਲੋਕ ਕੁਰਸੀਆਂ ਦੇ ਵੜ ਕੇ ਝੂਠ ਪਤਾਨ ਬੋਲ ਕੇ ਵੋਟਾਂ ਦੇ ਪਹਿਲਾਂ ਗੱਪ ਮਾਰਦੇ ਨੇ ਵੱਡੇ ਵੱਡੇ ਇਹ ਤੂੰ ਬਾਤ ਅਸੀਂ ਬਦਲਾ ਆ ਗਿਆ ਬਦਲਾ ਆ ਗਿਆ ਬਦਲਾ ਕੋਈ ਟੱਕਾ ਨਹੀਂ ਆਉਂਦਾ ਉਹੀ ਬਾਹਾ ਉਹੀ ਘਾੜੀ ਐ ਝੂਠ ਬੜ ਕੇ ਬਹਿ ਕੇ ਕੁਰਸੀਆਂ ਤੇ ਚੌਧਰਦਾਰੀਆਂ ਆਪਣੇ ਘਰ ਭਰ ਲੈ ਆਪਣੇ ਗਾਹਾਂ ਰਿਸ਼ਤੇਦਾਰਾਂ ਦੇ ਘਰ ਭਰ ਲੈ ਅਮੀਰ ਹੋ ਜੰਨੇ ਅਸੀਂ ਗਰੀਬ ਹੋ ਜੰਨੇ ਆ ਲੜਾਈ ਸਾਡੀ ਗੱਲ ਧਿਆਨ ਨਾਲ ਸੁਣ ਲਿਓ ਉਹ ਰਾਜਨੀਤਿਕ ਬੰਦਿਆਂ ਨਾਲ ਹੋਣੀ ਚਾਹੀਦੀ ਜਿਹੜੇ ਝੂਠ ਬੋਲਦੇ ਨੇ ਕਿ ਚਾਹੇ ਪੰਜਾਬ ਦੇ ਨੇ ਚਾਹੇ ਸੈਂਟਰ ਦੇ ਨੇਗੇ ਅਸੀਂ ਕੀ ਆ ਅਸੀਂ ਆਪਸ ਵਿੱਚ ਲੜ ਰਹੇ ਆ ਅਸੀਂ ਕੀ ਅਸੀਂ ਪਾਰਟੀਆਂ ਪਿੱਛੇ ਲੜ ਰਹੇ ਆ ਕੋਈ ਕਹਿੰਦਾ ਮੈਂ ਬਾਦਲ ਵਾਲਾ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਝਾੜੂ ਵਾਲਾ ਸੀ ਉਹਨਾਂ ਪਿੱਛੇ ਲੜ ਰਹੀਆਂ ਲੜਨਾ ਤਾਂ ਆਪਣੇ ਪੰਜਾਬ ਲਈ ਲੜੋ ਆਪਣੇ ਲੋਕਾਂ ਲਈ ਲੜੋ ਆਪਣੇ ਕੌਮ ਲਈ ਲੜੋ ਇਹਨਾਂ ਪਿੱਛੇ ਲੜਨ ਦਾ ਕੀ ਫਾਇਦਾ ਅਸੀਂ ਇਹਨਾਂ ਪਿੱਛੇ ਲੜੀ ਜੰਨੇ ਆ ਯਾਰ ਇਹ ਇਹ ਜਿਹੜੀ ਸਮਝ ਆ ਨਹੀਂ ਆਪਣੇ ਦਿਮਾਗ ਦੇ ਵਿੱਚ ਖਾਨੇ ਦੇ ਵਿੱਚ ਮੈਂ ਤਾਂ ਨੌਜਵਾਨ ਜਿੰਨਾਂ ਨੂੰ ਆ ਗੱਲ ਸੁਣਾ ਤਾ ਤੇ ਖੋਲ ਕੇ ਜਿੰਨੇ ਵੀ ਆ ਤੁਸੀਂ ਕਿਉਂ ਆ ਖੜੇ ਹੋ ਨਾ ਆਰਮੀ ਵਾਲੇ ਸਤਿ ਧਿਆਨ ਨਾਲ ਗੱਲ ਸੁਣ ਲੋ ਜਿਹੜਾ ਵੀ ਇੱਥੇ ਤੁਹਾਡਾ ਕੋਈ ਵਜ਼ੀਰ ਜਿਹੜਾ ਤੁਹਾਡਾ ਕੋਈ ਖੜਾ ਇਹਦੇ ਵਿੱਚ ਕੋਈ ਤੁਹਾਡਾ ਅਫਸਰ ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹ ਉਹਨਾਂ ਜਿਹੜਾ ਕੌਮਾਂ ਦੇ ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ ਸਾਡੇ ਕਰਕੇ ਮੁਗਲ ਭੱਜੇ ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੱਤ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ ਸਾਡੀ ਕੌਮ ਨੇ ਤੁਹਾਡੇ ਹਾਲਾਤ ਦੇਖ ਲੈ ਤੁਹਾਡਾ ਚੀਣ ਫਨੂ ਆ ਕੇ ਹੱਥ ਨੂੰ ਦੱਬ ਲੂਗਾ ਅਥਣ ਨੂੰ ਤੁਸੀਂ ਗੱਲਾਂ ਕਿੰਧਿਆ ਕਰਦੇ ਹੋ ਤੁਸੀਂ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਜਦੋਂ ਸਾਡੇ ਸਬਰ ਦਾ ਬੰਨ ਟੁੱਟ ਗਿਆ ਉਦੋਂ ਤੁਹਾਡੇ ਬੜੇ ਬੁੜੇ ਹਾਲਾਤ ਹੋਣਗੇ ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ ਸਾਡਾ ਸਿਰ ਤੇ ਹੱਥ ਹੈ ਸਾਡੀ ਕੌਮ ਦਾ ਸਿਰ ਤੇ ਹੱਥ ਹੈ ਪੂਰੇ ਭਾਰਤ ਤੇ ਪੂਰੇ ਇੰਡੀਆ ਦੇ ਤਾਂ ਇਹ ਦੇਸ਼ ਵਸ ਰਿਹਾ ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉਜੜਦੇ ਦਿਨਾਂ ਦੇ ਵਿੱਚ 90% ਕੁਰਬਾਨੀਆਂ ਸਾਡੀਆਂ ਨੇ ਦੇਸ਼ ਅਜਾਦ ਕਰਾਉਣ ਦੇ ਲਈ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਦਾਸਰੀ ਆਕਾਲ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ ਕਿਤੇ ਕਿਹੜੇ ਦੇ ਸਕੇ ਜਾ ਕੇ ਹੱਥ ਛੱਡ ਦੇ ਸੀ ਭੁੱਖੇ ਮਰ ਰਹੇ ਆ ਉਹ ਸਾਨੂੰ ਅਨਾਜ ਦੇ ਦਿਓ ਉਹ ਸਾਨੂੰ ਅਨਾਜ ਦੇ ਦਿਓ ਜੋ ਤੁਸੀਂ ਭੁੱਖੇ ਮਰ ਰਹੇ ਸੀ ਨਾ ਉਹ ਮੋਦੀ ਉਹ ਭਾਜਪਾ ਵਾਲਿਓ ਆ ਗੱਲ ਸੁਣ ਲਓ ਜਿਹੜੇ ਸਾਰੇ ਜਿਹੜੇ ਚੱਟੇ-ਬੱਟੇ ਨੇ ਪੰਜਾਬ ਵਾਲੇ ਵੀ ਸੁਣ ਲੈਣ ਜਦੋਂ ਉਹਨਾਂ ਅੱਗੇ ਜਾ ਕੇ ਹੱਥ ਛੱਡਦੇ ਕਹਿੰਦੇ ਉਹ ਨਾਜ ਦੇ ਸਾਨੂੰ ਅਨਾਜ ਦਿਓ ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ ਹੁੰਦੇ ਸਾਡੇ ਬਾਪੂਆਂ ਨੇ ਟਿੱਪੇ ਕਰਾ ਕੇ ਸਾਡੇ ਬਾਪੂਆਂ ਨੇ ਅੱਜ ਅੱਜ ਤੁਹਾਡੇ ਅਨਾਜ ਦੇ ਭੰਡਾਰ ਭਰਤੇ ਅੱਜ ਤੁਸੀਂ ਤੁਸੀਂ ਭੁੱਖੇ ਮਰਦੇ ਫਿਰਦੇ ਸੀ ਅੱਛੜੀ ਧੁੱਖ ਦੂਰ ਕਰਤੀ ਜੋ ਤੁਸੀਂ ਰਾਜਲੇ ਤੁਸੀਂ ਛੱਡ ਨੀ ਚੜ ਕੇ ਆ ਗਏ ਤੁਸੀਂ ਸਾਡੇ ਨੀ ਚੜ ਕੇ ਆ ਕੇ ਤੁਹਾਨੂੰ ਰਜਾਇਆ ਅਸੀਂ ਆਂ ਭੁੱਖੇ ਮਰਦੇ ਨੂੰ ਨਾਜ ਅਸੀਂ ਦਿੱਤਾ ਜਦੋਂ ਤੁਸੀਂ ਇਹ ਗੱਲ ਕਹਿੰਦੇ ਸੀਗੇ ਜਦੋਂ ਤੁਹਾਡਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਸੀ ਨਾ ਇੱਕ ਟਾਈਮ ਅਨਾਜ ਖਾ ਲੋ ਇੱਕ ਟਾਈਮ ਰੋਟੀ ਖਾ ਲੋ ਦੋ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ ਤਿੰਨ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ ਰੋਟੀ ਥੋਡੀ ਅਸੀਮਣ ਲਾਈਆ ਰੋਟੀ ਤੁਹਾਨੂੰ ਅਸੀਂ ਦਿੱਤੀਆ ਸ਼ਰਮ ਕਰ ਲੋ ਸਾਡੀਆਂ ਸਬਰਾਂ ਦੇ ਬੰਨ ਨਾ ਪਰਖੋ ਇਹ ਗੱਲ ਪੰਜਾਬ ਵਾਲੇ ਵੀ ਸੁਣ ਲੈਣ ਤਾਕਤ ਥੱਲੇ ਜਿਹੜੇ ਪੰਜਾਬ ਦੇ ਤਾਕਤ ਥੱਲੇ ਨੇ ਨਾ ਜਿੰਨੇ ਲੀਡਰ ਨੇ ਕਿ ਉਹ ਵੀ ਧਿਆਨ ਨਾਲ ਗੱਲ ਸੁਣ ਲੈਣ ਅਸੀਂ ਤੁਹਾਨੂੰ ਕੁਰਸੀਆਂ ਬਿਠਾਉਣੇ ਆ ਸਾਡੀ ਤੁਸੀਂ ਗੱਲ ਕਦੋਂ ਕਰੋਗੇ ਜਾ ਕੇ ਹਰ ਇੱਕ ਬੰਦਾ ਜਾ ਕੇ ਮੋਤੀ ਕੇ ਸੈਂਟਰ ਕੇ ਜਾ ਕੇ ਕੋਡਾ ਹੋ ਜਾਂਦਾ ਕਰੋ ਪੰਜਾਬ ਦੀ ਗੱਲ ਕਰੋ ਕਦੋਂ ਲੋਕਾਂ ਦੀ ਗੱਲ ਕਰੋਗੇ ਇਹ ਗੱਲਾਂ ਕਰਦੇ ਨੇ ਵੀ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਆਪਣੀ ਕੁਰਸੀ ਲਈ ਜਾ ਕੇ ਸੈਂਟਰ ਕੇ ਕੋਟੇ ਹੋ ਜਾਂਦੇ ਨੇਗੇ ਗੱਲਾਂ ਕਰਦੇ ਨੇ ਕਿ ਇਹ ਗੱਲ ਧਿਆਨ ਨਾਲ ਸੁਣਨ ਵਾਲੀ ਆ ਵੀਰੋ ਉਹ ਕਹਿੰਦੇ ਮੋਦੀ ਸਾਡਾ ਜਿਹੜਾ ਆਪਣਾ ਕਰੋੜਾਂ ਰੁਪਿਆ ਫੰਡ ਰੋਕੀ ਖੜਾ ਗੱਲਾਂ ਕਰਦੇ ਨੇ ਵੀ ਕਰੋੜਾਂ ਰੁਪਿਆ ਫੰਡ ਰੋਕੀ ਖੜਾ ਹੈ ਅੱਛਾ ਫੰਡ ਥੋੜਾ ਮੋਦੀ ਰੋਕੀ ਖੜਾ ਹੈ ਮੋਦੀ ਥੋੜਾ ਫੰਡ ਤੋਂ ਨੂੰ ਫੰਡ ਲੈਣਾ ਨਹੀਂ ਆਉਂਦਾ ਤੁਸੀਂ ਜਾ ਕੇ ਜਿੰਨੇ ਵੀ ਤੁਸੀਂ ਸੀ ਪੁਸਥੀਆਂ ਤੇ ਬਿਠਾਇਆ ਤੁਸੀਂ ਪੰਜਾਬ ਦੇ ਮੁੱਖ ਮੰਤਰੀਓ ਤੁਸੀਂ ਪੰਜਾਬ ਦੇ ਮੰਤਰੀਓ ਜਾ ਕੇ ਲਾਓ ਧਰਨਾ 402 ਸਾਲ ਧਰਨਾ ਚਲਾਇਆ ਧੌਣ ਤੋਂ ਕਿਲਾ ਕਿੱਗੜਾ ਕੱਟ ਕੇ ਉਹਨੂੰ ਹਰਾ ਕੇ ਆਇਆ ਉਹ ਕੀ ਕਰਦੇ ਨੇਗੇ ਸੰਯੋਗ ਤੇ ਕਰਕੇ ਫਤੂਨੇ ਪਾਰੀਆਂ ਕੱਟੀਆਂ ਹੋ ਗਈਆਂ ਸੰਧੀ ਉਹ ਸੰਯੋਗ ਤਾਂ ਹੈ ਉਹ ਸੰਯੋਗਤਾ ਹੋ ਗਿਆ ਤੁਹਾਨੂੰ ਮੋਦੀ ਤੋਂ ਖਤਰਾ ਉਹ ਮੋਦੀ ਨੂੰ ਕਈ ਧੌਣ ਤੋਂ ਕਿਲਾ ਪਹਿਲਾਂ ਕੱਟਿਆ ਅੱਜ ਬਾਣੀ ਪਾਇਆ ਤਾ ਉਹ ਦੇਖ ਲੈ ਮੂਰੇ ਉਹ ਦੇਖ ਲੋ ਇਹ ਤੁਸੀਂ ਗੱਲਾਂ ਤੁਸੀਂ ਪੰਜਾਬ ਲਈ ਲੜੋ ਤਾਂ ਸਹੀ ਪੰਜਾਬ ਲਈ ਕੁਝ ਕਰੋ ਤਾਂ ਸਹੀ ਬਸ ਸਿਰਫ ਪਤਾ ਕੀ ਹੁੰਦਾ ਸਾਡੀ ਕੁਰਸੀ ਨਾ ਵਗ ਜੇ ਸਾਡੇ ਅਮਰਤਿਸ਼ਾ ਦਾ ਪ੍ਰੈਸ਼ਰ ਆ ਉਹਦਾ ਪ੍ਰੈਸ਼ਰ ਆ ਅਕੇ ਫੰਡ ਲੈਣੇ ਯਾਰ ਪਹਿਲਾਂ ਨੇ ਕਿੱਡੀ ਕਮੇਡੀ ਗੱਲ ਆ ਜੇ ਤੁਸੀਂ ਲੜੋ ਜੇ ਇੱਕ ਮਿੰਟ ਗੱਲ ਪੰਜਾਬ ਦੇ ਲੋਕਾਂ ਕੋ ਧਿਆਨ ਨਾਲ ਗੱਲ ਸੁਣਨ ਵਾਲੀ ਹੈ ਜਿੰਨੇ ਐਮਐਲਏ ਜਿੱਤੇ ਹੋਏ ਆਪਣੇ ਐਮਪੀ ਜਿੱਤੇ ਹੋਏ ਆਪਣੇ ਤਾਂ ਏਡੀ ਮਾੜੀ ਕਿਸਮਾ ਜਿਹੜੇ ਆਪਾਂ ਐਮਪੀ ਜਿਤਾਏ ਨੇਗੇ ਆਪਣੇ ਸੜੀ ਜੋਰ ਦੀ ਗੈਰ ਹਾਜ਼ਰੀ ਰਹੀ ਆ ਉਹ ਐਮਪੀ ਜਿਤਾਇਆ ਇੱਕ ਵੀ ਦਿਨ ਜਾ ਕੇ ਲੋਕ ਸਭਾ ਦੇ ਵਿੱਚ ਨਹੀਂ ਬੋਲਿਆ ਇੱਕ ਵੀ ਦਿਨ ਇੱਕ ਵੀ ਦਿਨ ਲੋਕਾਂ ਦੇ ਜਾ ਕੇ ਮੁੱਦੇ ਤੇ ਨਹੀਂ ਬੋਲਿਆ ਨਹੀਂ ਆਪਾਂ ਮੇਰੀ ਗੱਲ ਸੁਣ ਲੈ ਆਪਾਂ ਨਹੀਂ ਧੌਣ ਚੋਂ ਕਿੱਲਾ ਕੱਢਣ ਲਈ ਪੈਦਾ ਹੋਇਆ ਨਹੀਂ ਧੌਣ ਚੋਂ ਕਿੱਲਾ ਐਵੇਂ ਜਿкру ਕੱਢਦੇ ਰਹਾਂਗੇ ਇਹ ਜਿਹੜੀ ਤਾਂ ਗੱਲ ਕਹੀ ਆ ਨਾ ਸੁਣ ਲੈ ਮੇਰੀ ਗੱਲ ਬਾਈ ਅਸੀਂ ਸਾਡਾ ਪੰਜਾਬ ਸੁਧਰੂਆ ਕਿਦਾਂ ਅਸੀਂ ਪੰਜਾਬ ਤਰੱਕੀ ਕਿਦਾਂ ਕਰੂਗਾ ਇੱਕ ਜਿਹੜਾ ਮੰਤਰੀ ਹੁੰਦਾ ਇੱਕ ਮੁੱਖ ਮੰਤਰੀ ਹੁੰਦਾ ਇੱਕ ਐਮਐਲਏ ਹੁੰਦਾ ਉਹਦੇ ਘਰੇ ਕੋਈ ਉਹਦਾ ਕੋਈ ਉਹਦਾ ਮੁੰਡਾ ਮਰ ਜੇ ਉਹਦੀ ਘਰ ਵਾਲੀ ਮਰ ਜੇ ਉਹਨੂੰ ਕੋਈ ਦੁੱਖ ਨਹੀਂ ਹੁੰਦਾ ਹੁਣ ਦੁੱਖ ਪਤਾ ਕਦੋਂ ਹੁੰਦਾ ਏ ਧਿਆਨ ਨਾਲ ਸੁਣ ਲੈ ਗੱਲ ਉਹਨੂੰ ਦੁੱਖ ਹੋਦਾ ਹੁੰਦਾ ਜਦੋਂ ਉਹਦੀ ਕੁਰਸੀ ਜਾਂਦੀ ਕਰੂ ਉਹਦੀ ਪਾਵਰ ਜਾਂਦੀ ਹੈ ਪਾਵਰ ਐਨੀ ਭੈੜੀ ਆ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਮੰਦਰ ਬਾਣੀ ਪੜ੍ਹੀ ਉਹਦੇ ਵਿੱਚੋਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵਿੱਚ ਆਇਆ ਕਹਿੰਦੇ ਵੀ ਜੇ ਰਾਜਸਥਾਨ ਦੇ ਵਿੱਚ ਰੇਗਿਸਤਾਨ ਤੇ ਮੀਂਹ ਪੈ ਜਾਏ ਉਹ ਕਦੇ ਤ੍ਰਿਪਤ ਨਹੀਂ ਹੁੰਦਾ ਅੱਗ ਆਗੂਰੇ ਜਿੰਨਾ ਮਰਜ਼ੀ ਬਾਲਣ ਸੜਦੇ ਉਹਦੀ ਅੱਗ ਦੀ ਭੁੱਖ ਕਦੇ ਪੂਰੀ ਨਹੀਂ ਹੁੰਦੀ ਜਿਹੜਾ ਬੰਦਾ ਰਾਜਨੀਤਿਕ ਬੰਦਾ ਕੁਰਸੀ ਤੇ ਬੈਠਿਆ ਉਹਦੀ ਕਦੇ ਭੁੱਖ ਪੂਰੀ ਨਹੀਂ ਹੁੰਦੀ ਜਿੱਡਾ ਮਰਜ਼ੀ ਮਨਿਸਟਰ ਬਣ ਜਾਵੇ ਜਿੱਡਾ ਮਰਜ਼ੀ ਐਮਐਲਏ ਬਣ ਜਾਵੇ ਕਿ ਜਿੰਨਾਂ ਨੂੰ ਅਸੀਂ ਕਿਰਾ ਮੌਕਾ ਇਹਨਾਂ ਨੂੰ ਗੱਲਾਂ ਨੂੰ ਦਿੱਤਾ ਇਹਨਾਂ ਨੂੰ ਦੁਵਾਰਾ ਕਹੋ ਵੀ ਚਲੋ ਆਪਦੇ ਘਰੇ ਚੱਲ ਬਈ ਚੱਲ ਚਲ ਤਾਂ ਸਾਡੀ ਗੱਲ ਨਹੀਂ ਕੀਤੀ ਅਸੀਂ ਨਹੀਂ ਤੈਨੂੰ ਕੋਟਪਨ ਚਾ ਲਾ ਆਪਦੇ ਘਰੇ ਹੋਰਾਂ ਨੂੰ ਦੇਖਾਂਗੇ ਹੋਰਾਂ ਕਰਾਂਗੇ ਅਸੀਂ ਤਾਂ ਸਾਡੇ ਮੇਰਾ ਕੰਮ ਕੀ ਆ ਮੇਰੇ ਲੇਖੇ ਤੁਹਾਡਾ ਸਾਡੇ ਲੇਖੇ ਲੜਾਈ ਆਈ ਆ ਸੰਘਰਸ਼ ਆਇਆ ਜੇ ਅਸੀਂ ਆਪਾਂ ਇਹਨਾਂ ਕਿੰਨਾ ਮਤੇ ਪੈਗੇ ਤਾਂ ਲੜੂਗਾ ਕੌਣ ਤੇ ਇਹਨਾਂ ਨਾਲ ਮੱਥਾ ਕੌਣ ਲਾਊਗਾ ਆਪਾਂ ਤਾਂ ਇਹਨਾਂ ਨਾਲ ਮੱਥਾ ਲਾਉਣ ਲਈ ਲੜਨ ਲਈ ਤਿਆਰ ਹੋਇਆ ਹੈ ਕਾਹ ਰਾਜਨੀਤਿਕ ਜਿੰਨਾ ਟਾਈਮ ਨਾ ਟਾਈਮ ਗੈਰ ਰਾਜਨੀਤਿਕ ਚੱਲਾਂਗੇ ਉਹਨਾ ਟਾਈਮ ਇਹ ਪੰਜਾਬ ਦੇ ਵਿੱਚ ਪੰਜਾਬ ਨੂੰ ਉਹਨਾ ਟਾਈਮ ਬਚਾ ਸਕਦੇ ਆ ਨਹੀਂ ਤਾਂ ਮਿੰਟਾਂ ਦੇ ਵਿੱਚ ਵੇਚ ਕੇ ਆਉਂਦੇ ਨੇ ਜਿਵੇਂ ਅਸੀਂ ਮੰਡੀ ਦੇ ਵਿੱਚ ਫਸਲ ਨੂੰ ਨਹੀਂ ਵੇਚ ਕਿਉਂਦੇ ਆਪਾਂ ਆਪਣੀ ਕਣਕ ਲਾ ਕੇ ਵੇਚ ਕਉਣਾ ਆਪਾਂ ਵੇਚ ਕਿਉਂਨੇ ਹਨਾ ਕੋਈ ਸਬਜ਼ੀ ਵੇਚ ਕਿਉਂਦਾ ਇਹ ਕੀ ਕਰਦ ਨੇ ਦਾਗੜਦੱਲੇ ਪੰਜਾਬ ਦੇ ਹੱਕ ਪੰਜਾਬ ਦੇ ਲੋਕਾਂ ਦੀਆਂ ਮੰਗਾ ਦਿੱਲੀ ਦੇ ਵਿੱਚ ਐ ਜਾ ਕੇ ਉੱਥੇ ਉੱਥੇ ਸਾਡੀ ਮੰਡੀ ਲੱਗਦੀ ਆ ਪੰਜਾਬ ਦੀ ਉਹ ਮੰਡੀ ਦੇ ਵਿੱਚ ਸਾਡੇ ਹੱਕ ਸਾਰਾ ਕੁਝ ਵੇਚ ਜਾਂਦੇ ਨੇ ਨਾ ਅੱਗੇ ਬੋਲਦੇ ਨਹੀਂ ਯਾਰ ਇਹ ਉਹਨਾਂ ਕੇ ਗੱਲ ਹੀ ਨਹੀਂ ਕਰਦੇ ਹੈ ਯਾਰ ਗੱਲ ਕਰਨ ਨੂੰ ਕਿੱਡੀ ਕਵੱਡੀ ਗੱਲ ਹੈ ਪਰ ਇੱਕ ਚੀਜ਼ ਦੇਖੋ ਬਾਈ ਆਪਣਾ ਦੁਨੀਆ ਦਾ ਸਭ ਤੋਂ ਸਭ ਤੋਂ ਵਧੀਆ ਰਾਜ ਮਹਾਰਾਜਾ ਰਜੀਤ ਸਿੰਘ ਦਾ ਰਿਹਾ 40 ਸਾਲ ਦਾ ਰਾਜ ਰਿਹਾ 40 ਸਾਲ ਦਾ ਰਾਜ ਰਿਹਾ ਉਹਦਾ ਰਾਜ ਨਾ ਚੰਗਾ ਕਿਉਂ ਹੋਇਆ ਇੱਕ ਚੀਜ਼ ਦੇਖੋ ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਹੈ ਜਿੰਨੇ ਵੀ ਨੌਜਵਾਨੋ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗ ਜਾਓ ਗੁਰਬਾਣੀ ਦੇ ਲੜ ਲੱਗ ਜਾਓ ਮਹਾਰਾਜਾ ਰਜੀਤ ਸਿੰਘ ਐ ਨਾ ਚੰਗਾ ਰਾਜਾ ਕਿਉਂ ਹੋਇਆ ਪਤਾ ਕਿ ਉਹਨੂੰ ਕਿਉਂ ਹੋਇਆ ਜੇ ਉਹਦੇ ਰਾਜ ਦੇ ਵਿੱਚ ਕਿਸੇ ਨੇ ਮਸਜਿਦ ਦੇ ਉੱਪਰ ਗੋਹਾ ਚੜ੍ਹਿਆ ਸਿੱਟਿਆ ਤਾਂ ਅਗਲੇ ਨੂੰ ਸੋਨਾ ਚੜਵਾਤਾ ਧਰਮਾਂ ਦੇ ਪਿੱਛੇ ਨਹੀਂ ਲੜਾਇਆ ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੇ ਸੀ ਬਿੰਦੂਆਂ ਵੀਰਾਂ ਦੀ ਸੀਗੀ ਸਭ ਤੋਂ ਟੱਟ ਗੰਤੀ ਸਿੱਖਾਂ ਦੇ ਸੀ ਐਡਾ ਤਕੜਾ ਸਿੱਖ ਰਾਜ ਹੋਇਆ ਕਿਉਂ ਮੈਂ ਛੁੱਟੀ ਤੁਨੂੰ ਧਾਰ ਦੇ ਕੇ ਦੱਸਦਾ ਵੀ ਐਡਾ ਤਕੜਾ ਉਹ ਰਾਜਾ ਬਣ ਕਿਵੇਂ ਗਿਆ ਬਣ ਦਾ ਕਾਰਨ ਪਤਾ ਕੀ ਸੀ 2 ਘੰਟੇ ਰੋਜ਼ ਉਹਦੀ ਉਹਦੇ ਰਾਜ ਦੇ ਵਿੱਚ ਆਪਣੇ ਦਰਬਾਰ ਦੇ ਵਿੱਚ 2 ਘੰਟੇ ਰੋਜ਼ ਉਹ ਬਾਣੀ ਸੁਣਦਾ ਜਪ ਰੋਜ਼ ਸਹਿਜ ਪਾਰ ਚੱਲਦਾ ਰਹਿੰਦਾ ਅਸੀਂ ਨਸ਼ਿਆਂ ਦੇ ਉੱਪਰ ਲਾ ਕੇ ਸਾਡੇ ਵਾਲਾ ਦਾ ਕੰਮ ਕੀ ਆ ਉਹ ਬਾਣੀ ਦੇ ਲੜ ਲੱਗਿਆ ਹੋਇਆ ਰਾਜਾ ਸੀਗਾ ਜਿਹਦੇ ਅੰਦਰ ਉਸ ਪਰਮਾਤਮਾ ਦੀ ਗੱਲ ਹੋਊਗੀ ਨਾ ਉਹ ਬੰਦਾ 100 ਵਾਰੀ ਕਿਸੇ ਦਾ ਜ਼ੁਲਮ ਕਰਨ ਲੱਗਿਆ ਡਰੂਗਾ 100 ਵਾਰੀ ਬੰਦਾ ਝ ਹੁਣ ਜਿਹੜਾ ਬੰਦਾ ਉਹ ਰਾਜਾ ਸੀਗਾ ਗਰਮਾਣੀ ਦਾ ਧਾਰਮਿਕ ਸੀ ਗੁਰੂ ਤੋਂ ਆਪਣੇ ਅੰਗ ਸੰਗ ਸਹਾਇੂਕੇ ਚੱਲਦਾ ਸੀ ਪਰ ਸਾਡੇ ਵਾਲੇ ਕਿਹਨੇ ਆਫਰੇ 1.5 ਬੋਤਲ ਚਾੜ ਲਈ ਕਿਸ ਨੇ ਬੋਤਲ ਚਾੜ ਲਈ दारू ਦੀ ਉਹ ਕਿਸੇ ਨੂੰ ਆਉ ਨੂੰ ਫੋਨ ਲੱਤਾ ਓ ਕਰਦੇ ਪਰਚਾ ਦੇ ਤੇ ਕਰਦੇ ਉਹ ਮੇਰੇ ਖਿਲਾਫ ਬੋਲਦਾ ਉਹ ਤੇ ਪਰਚਾ ਕਰਦੇ ਚੱਕਦੇ ਪਰਚਾ ਫਿਰਦੇ ਅੰਦਰ ਭੈਣਾਂ ਨੂੰ ਸਿਰਦੇ ਅੰਦਰ ਉਹਨੂੰ ਸਿਰਦੇ ਅੰਦਰ ਸਾਡੇ ਵਾਲੇ ਆਹ ਕੰਮ ਕਰਦੇ ਨੇ ਲੱਗ ਕੋਈ ਅੰਦਰ ਕਿਤੇ ਹਿਆ ਦੇ ਆਦੀ ਭਾਵਨਾ ਹੋਵੇ ਨਾ ਉਹ ਬੰਦਾ ਕਦੇ ਗਲਤ ਨਹੀਂ ਕਰਦਾ ਇਹ ਸਿੱਖਣਾ ਕਿ ਨਸ਼ਾ ਦੇ ਵਿੱਚੋਂ ਉੱਥੇ ਗ੍ਰਸਤ ਹੋਏ ਪਏ ਨੇਗੇ ਉਹਨਾਂ ਦੇ ਵਿੱਚ ਪਾਵਰਾਂ ਨੇ ਪਾਵਰਾਂ ਨੇ ਪਾਵਰਾਂ ਸਦਾ ਨਹੀਂ ਰਹਿੰਦੀਆਂ ਸਦਾ ਨਹੀਂ ਇਹ ਪਾਵਰਾਂ ਰਹਿੰਦੀਆਂ ਇਹ ਪਾਵਰਾਂ ਪੂਰਾਂ ਦਾ ਬੜੀਆਂ ਥੋੜੀਆਂ ਤਾਂ ਆਉਂਦੀਆਂ ਨੇ ਗੱਲਾਂ ਨੇ ਦੋ ਚੀਜ਼ਾਂ ਮੰਦਰ ਦੇ ਨਾਲ ਜਾਣੀਆਂ ਨੇ ਕੀਤੀ ਰੱਬ ਦੀ ਬੰਦ ਕੀਤਾ ਕੀਤਾ ਹੋਇਆ ਬੰਦੇ ਦਾ ਕਰਮ ਜਿਹੋ ਜਿਹਾ ਬੰਦਾ ਕਰਮ ਕਰਕੇ ਜਾਊਗਾ ਉਹੋ ਜਿਹਾ ਉਹਨੂੰ ਫਲ ਜਿਹੋ ਜਿਹਾ ਬੀਜੂਗਾ ਉਹਦਾ ਬਟਨਾ ਪਊਗਾ ਜੇ ਤੁਸੀਂ ਸਾਡੇ ਤੇ ਜ਼ੁਲਮ ਕਰ ਰਹੇ ਹੋ ਤਾਂ ਤੁਹਾਨੂੰ ਇਹ ਜ਼ੁਲਮ ਦਾ ਤੁਹਾਨੂੰ ਵੀ ਸਹਿਣਾ ਪਊਗਾ ਇਸ ਕਰਕੇ ਕਰਕੇ ਵੀਰੋ ਜਿਹੜੀ ਆ ਗੱਲ ਆ ਹੁਣ ਗੱਲ ਆ ਬਾਰਡਰ ਵਾਲੀ ਆ ਇਹਨੂੰ ਤੋੜਨ ਵਾਲੀ ਗੱਲ ਆ ਅੱਗੇ ਜਾਣ ਵਾਲੀ ਗੱਲ ਆ ਇਹ ਕਾਰਨ ਕੀ ਆ ਆਪਾਂ ਜਦੋਂ ਆਪਾਂ ਇੱਕ ਸਿਸਟਮ ਜਾਂ ਬਣਾ ਕੇ ਚੱਲਾਂਗੇ ਉਦੋਂ ਇਹ ਆਪਾਂ ਬਾਰਡਰ ਤੋੜਨਾ ਕੋਈ ਆਪਣੇ ਲਈ ਬੜੀ ਵੱਡੀ ਗੱਲ ਨਹੀਂ ਹੈਗੀ ਉ ਤਾਂ ਆਪਾਂ ਐ ਖੜਾ ਬਹਿ ਕੇ ਐ ਪੁੱਛੋ ਹੈਡਰ ਆ ਰਹੇ ਨੇਗੇ ਪੂਰੇ ਪਰਮੰਧ ਪੂਰੀਆਂ ਚੀਜ਼ਾਂ ਆ ਰਹੀਆਂ ਨੇਗੀਆਂ ਇਸ ਕਰਕੇ ਜੇ ਕਿਸੇ ਭਰਾ ਦੇ ਸੱਟ ਲੱਗਦੀ ਹੈ ਨਾ ਬੜਾ ਦੁੱਖ ਹੁੰਦਾ ਹੈ ਜਦੋਂ ਨਾ ਮੈਂ ਪਰਸੋਂ ਦਾਖਲ ਸੀਗਾ ਮੈਂ ਮਨਪ੍ਰੀਤ ਡਾਕਟਰ ਕੋਲੇ ਚਲਾ ਗਿਆ ਸਾਡੇ ਬਰਨਾਲੇ ਕੱਟ ਰਹਿ ਉਹ ਕਹਿੰਦਾ ਤੇਰੇ ਅੰਦਰ ਹੈਗਾ ਟਾਈ ਫੜਨਾ ਇਨਫੈਕਸ਼ਨ ਜੀ ਹੁੰਦੀ ਹੈ ਕਹਿੰਦਾ ਬਧੀ ਪੀ ਹੈ ਕਹਿੰਦਾ ਤੂੰ ਇੱਥੇ ਦਾਖਲ ਰਹਿ ਉਹ ਮੈਨੂੰ ਮੈਂ ਫੋਨ ਚੱਕਿਆ ਮੈਂ ਦੇਖਿਆ ਵੀਡੀਓ ਮੈਨੂੰ ਕਹਿੰਦਾ ਤਾਂ 5-7 ਦਿਨ ਕਿਸੇ ਪਾਸੇ ਨਹੀਂ ਜਾਣਾ ਕੱਲ ਉੱਧਰ ਸੀ ਅੱਜ ਇੱਧਰ ਆ ਤੇ ਕਿਸੇ ਪਾਸੇ ਮਗਾ ਯਾਰ ਕਿਵੇਂ ਟਿਕ ਜੀਆ ਮੇਰਾ ਛੋਟਾ ਭਰਾ ਆ ਹੁਣ ਇਹਨਾਂ ਨੂੰ ਸਾਰਿਆਂ ਨੂੰ ਮੈਂ ਕਿਹਾ ਆ ਸਾਡੇ ਮਿੰਡ ਵਾਲਾ ਸਰਪੰਚ ਖੜਾ ਮੈਨੂੰ ਕਿਹਾ ਮਖਾ ਯਾਰ ਆਪਾਂ ਚਲੋ ਯਾਰ ਆਪਾਂ ਆਪਣੇ ਭਰਾਵਾਂ ਦੇ ਸੱਟਾਂ ਬਜਿਂਦੇ ਨੇ ਆਪਾਂ ਸਾਂਕਾ ਮਰ ਜਾਗੇ ਤਾਂ ਕਿਤੇ ਲੇਖੇ ਲੱਗਦਾਂਗੇ ਮੌਤ ਆਉਣੀ ਆ ਮੌਤ ਤੋਂ ਨਾ ਡਰਿਆ ਕਰੋ ਮੌਤ ਤੋਂ ਇਹ ਗੱਲ ਸੁਣ ਲਓ ਧਿਆਨ ਨਾਲ ਸਾਹਮਣੇ ਖੜੇ ਨੇ ਮੌਤ ਤੋਂ ਡਰਨ ਵਾਲੀ ਕੌਮ ਨਹੀਂ ਹੈਗੀ ਇਹ ਤਾਂ ਸਾਂਕਾ ਮੌਤ ਨੂੰ ਤਾਂ ਆਇਆ ਕਹਿੰਦੇ ਵੀ ਆ ਗਈ ਅੱਜ ਸਭ ਤੋਂ ਪਤਾ ਅੱਜ ਦਿਨ ਸਾਡਾ ਭਰਾ ਦੀਪ ਸਿੱਤੂ ਬਾਈ ਅੱਜ ਅੱਜ ਬਾਈ ਸਾਡਾ ਉਹ ਚਲਾ ਗਿਆ ਯਾਰ ਉਹਦਾ ਬਹੁਤ ਜ਼ਿੰਦਗੀ ਦੇ ਵਿੱਚ ਦਾ ਘਾਟਾ ਯਾਰ ਉਹ ਇੱਕ ਚੰਗੀ ਸੋਚ ਲੋਕਾਂ ਲਈ ਲੱਗਣ ਵਾਲੀ ਸੋਚ ਇਹ ਸਰਕਾਰਾਂ ਨੂੰ ਹਾਜ਼ਮ ਨਹੀਂ ਆਈ ਅੱਜ ਉਹ ਸਾਡੇ ਵਿੱਚੋਂ ਸਾਡਾ ਭਰਾ ਚ ਰਹਿ ਗਿਆ ਯਾਰ ਜਗਤ ਤੇ ਉਹ ਹੁੰਦਾ ਉਹਦੀ ਸੋਚ ਬੜੀ ਸੀਗੀ ਨੌਜਵਾਨ ਬੜਿਆਂ ਨੂੰ ਚੰਗਿਆ ਜਿਹੜਿਆ ਮੈਨੂੰ ਲੱਗਦਾ ਅਸੀਂ ਸਾਡੀ ਉਹਨੀ ਸੋਚ ਨਹੀਂ ਉਹ ਇੰਨਾ ਪੜਿਆ ਲਿਖਿਆ ਨੌਜਵਾਨ ਸੀਗਾ ਜਿਹਨੂੰ ਦੂਰ ਤੇ ਅਸੀਂ ਸੋਚ ਸੀਗੀ ਜਿਹੜੇ ਸਾਡੀ ਤੋਂ ਸੋਚ ਚੱਲੇ ਗਈ ਅੱਜ ਨੂੰ ਕੁਝ ਨਹੀਂ ਗੱਲਾਂ ਬਾਤਾਂ ਕੁਝ ਹੋਰ ਹੀ ਹੋਣੀਆਂ ਸੀਆਂ ਅੱਜ ਉਹ ਸਿੱਧਾ ਬੜਾ ਭਰਾ ਦਾ ਘਟਾ ਪਰਮਾਤਮਾ ਕਰੇ ਅਸੀਂ ਉਸ ਭਰਾ ਦੇ ਸੋਚ ਤੇ ਚੱਲੀਏ ਉਸ ਭਰਾ ਦੀ ਸੋਚ ਤੇ ਪਹਰਾ ਦੀਏ ਉਹ ਜੋ ਪੰਜਾਬ ਲਈ ਉਹ ਚਾਹੁੰਦਾ ਸੀਗਾ ਜੋ ਪੰਜਾਬ ਨੂੰ ਦੇਖਣਾ ਚਾਹੁੰਦਾ ਸੀਗਾ ਚਾਹੁੰਦਾ ਸੀਗਾ ਕਿ ਨੌਜਵਾਨ ਨਸ਼ੇ ਤੋਂ ਬਾਹਰ ਆਉਣ ਆਪਣੀ ਕੌਮ ਦੀ ਗੱਲ ਕਰਨ ਆਪਣੇ ਪੰਥ ਦੀ ਗੱਲ ਕਰਨ ਉਹ ਆਪਾਂ ਓਮ ਜੀਕ ਨੂੰ ਕਰਦੇ ਹੀ ਰਹਨੇ ਆਂ ਦੂਜੀ ਗੱਲ ਦੂਜਾ ਸਾਡਾ ਭਰਾ ਵਿਸਲ ਗਿਆ ਸਿੱਧੂ ਮੂਸੇ ਵਾਲਾ ਸਿੱਧੂ ਮੂਸੇ ਵਾਲਾ ਸਾਤ ਸ੍ਰੀ ਅਕਾਲ ਪਿਛਲੇ ਸਾਤ ਸਾਤ ਸ੍ਰੀ ਅਕਾਲ ਸਿੱਧੂ ਮੂਸੇ ਵਾਲਾ ਉਹ ਸਾਤ ਸ੍ਰੀ ਅਕਾਲ ਸਾਤ ਸ੍ਰੀ ਅਕਾਲ ਆਸਰੀਆ ਕਾਲ ਸਾਡਾ ਭਰਾ ਸਿੱਧੂ ਮੂਸੇ ਵਾਲਾ ਬੜੀ ਤਖੜੀ ਸੋਚੀਗੀ ਬੜਾ ਨੌਜਵਾਨ ਨੇ ਪੱਗ ਨੂੰ ਕਿੱਥੇ ਦੁਨੀਆ ਦੇ ਵਿੱਚ ਲੈ ਗਿਆ ਕਿੱਥੇ ਟੱਕਰ ਪਛਾਣ ਬਣਾਤੀ ਸਾਡੇ ਪੰਜਾਬੀਆਂ ਦੀ ਗੋਰੇ ਕਾਲੇ ਅੰਗਰੇਜ਼ ਸਾਰਿਆਂ ਤੇ ਕਿਰਪਾ ਪਛਾਣ ਬਣਾਤੀ ਗੱਲ ਸੀਗੀ ਸਾਡੇ ਅੰਦੋਲਨ ਦੀ ਸਾਡੀ ਕਿਸਾਨੀ ਦੀ ਗੱਲ ਸੀ ਜਦੋਂ ਅੰਦੋਲਨ ਚੱਲਿਆ ਤੁਹਾਨੂੰ ਸਾਰੇ ਨੌਜਵਾਨਾਂ ਨੂੰ ਪਤਾ ਹੋਣਾ ਕਿ ਮੇਰਾ ਇਹ ਝੰਡਾ ਕੋਈ ਅੱਜ ਦਾ ਨਹੀਂ ਕਿਸਾਨੀ ਦਾ ਦਾਦੇ ਚ ਕਈ ਸਾਲਾਂ ਦਾ ਦਾਦੇ ਤੋਂ ਲੈ ਕੇ ਉਦੋਂ ਦਾ ਇਹ ਕਿਸਾਨੀ ਦਾ ਝੰਡਾ ਚੱਲਦਾ ਆਇਆ ਉਹ ਕਹਿੰਦਾ ਰਹਿੰਦੀ ਰਹਿੰਦੀ ਜਿੰਨੀ ਤੱਕਰ ਜ਼ਿੰਦਗੀ ਆ ਰਹਿੰਦੀ ਉਹ ਮਰ ਤੱਕ ਰਹੇ ਕਿਸਾਨੀ ਦਾ ਮਜੂਦੂਰ ਚੰਦਾ ਹੱਥ ਹੀ ਰਹਿਣਾ ਉਹ ਕਹਿੰਦਾ ਮੈਥੋਂ ਛੋਟਾ ਸੀ ਸਿੱਧੂ ਮੈਨੂੰ ਕਹਿੰਦਾ ਵੱਡੇ ਭਾਈ ਕਹਿੰਦਾ ਯਾਰ ਤੂੰ ਪਿੰਡਾਂ ਦੇ ਵਿੱਚ ਫਿਰਦਾ ਰਹਿਣਾ ਮੇਰੀ ਡਿਊਟੀ ਲਾ ਕਿੱਥੇ ਆਉਣੀ ਹੈ ਜਿੱਥੇ ਵੀ ਉਹਨੂੰ ਬੁਲਾਇਆ ਜਿੱਥੇ ਵੀ ਉਹਨੂੰ ਕਿਹਾ ਭਰਾ ਨੂੰ ਆ ਟਿੱਕਰੀ ਬਾਰਡਰ ਦੇ ਉੱਪਰ ਮੇਰੇ ਨਾਲ ਟਰਾਲੀਆਂ 'ਚ ਰਾਤਾਂ ਕੱਟ ਕੇ ਜਾਂਦਾ ਰਿਹਾ ਅੱਜ ਉਹ ਭਰਾ ਸਾਡੇ ਕੋਲ ਚਲੇ ਗਿਆ ਜੁਦੀ ਬੜੀ ਘਾਟ ਹੈ ਇਹ ਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਇਹਨਾਂ ਦੀ ਗੰਦੀ ਸਿਸਟਮ ਨੂੰ ਗੰਦੀਆਂ ਸਰਕਾਰਾਂ ਨੂੰ ਗੰਦੀਆਂ ਨੀਤੀਆਂ ਨੂੰ ਆਪਾਂ ਸਮਝੀ ਜਿੰਨਾ ਟਾਈਮ ਆਪਾਂ ਸਮਝਦੇ ਨਹੀਂ ਜਿੰਨਾ ਟਾਈਮ ਆਪਾਂ ਵਿਚਾਰਦੇ ਨਹੀਂ ਓਨਾ ਟਾਈਮ ਇਹਨਾਂ ਤੋਂ ਐਵੇਂ ਜਿਹਾ ਡੰਡੇ ਖਾਂਦੇ ਰਹਾਂਗੇ ਜਰ ਹਰ ਇੱਕ ਬੰਦਾ ਧਰ ਕੇ ਪੱਟੀਆਂ-ਮੁੱਟੀਆਂ ਗੱਲਾਂ ਹਰ ਇੱਕ ਬੰਦਾ ਬਦਲ ਜਾਂਦਾ ਹਰ ਇੱਕ ਬੰਦਾ ਮੁੱਕਰ ਜਾਂਦਾ ਯਾਰ ਹਰ ਇੱਕ ਬੰਦਾ ਆਪਣੀ ਕੁਰਸੀ ਤੇ ਕਰਕੇ ਮੁੱਕਰ ਜਾਂਦਾ ਹੈ ਇਹ ਸਾਡੇ ਭਰਾ ਤਾਂ ਹੱਥੋਂ ਵਿਛੜ ਕੇ ਜਿਨ੍ਹਾਂ ਨੇ ਦੁਨੀਆ ਦੇ ਉੱਪਰ ਸਾਡੀ ਪਛਾਣ ਅਮਨਾਈ ਹੋਰ ਪਛਾਣ ਬਣਾਉਣੀ ਸੀਗੀ ਅੱਜ ਤਾਂ ਸੋਸ਼ਲ ਮੀਡੀਆ ਤੇ ਮੇਰੇ ਖਿਲਾਫ ਬੋਲਣ ਵਾਲੇ ਬੜੇ ਚਲੇ ਰਹਿੰਦੇ ਨੇਗੇ ਮੈਂ ਇੱਕ ਚੀਜ਼ ਸੋਚ ਕੇ ਨਿਕਲਿਆ ਮੈਂ ਸਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹਣਾ ਕਿ ਇਹੋ ਜੀ ਆਪਣੀ ਹੁਣ ਜਿਹੜੀ ਸੋਚ ਬਣ ਜੇ ਕਿ ਅਸੀਂ ਆਪਾ ਆਪਣੇ ਦੇ ਵਿਰੁੱਧ ਨਾ ਬੋਲੀਏ ਆਪਣਾ ਦੁਸ਼ਮਣ ਕੌਣ ਹੈ ਸਾਡਾ ਦੁਸ਼ਮਣ ਕੌਣ ਹੈ ਸਾਡੇ ਲੀਡਰ ਇਹ ਰਾਜਨੀਤਿਕ ਪਾਰਟੀਆਂ ਤੇ ਸਰਕਾਰਾਂ ਇਹ ਸਾਡੀਆਂ ਦੁਸ਼ਮਣ ਨੇਗੀਆਂ ਇਹ ਸੈਂਟੇ ਦੀ ਸਰਕਾਰ ਦੁਸ਼ਮਣਾਂ ਸਾਡੀ ਅਸੀਂ ਦੁਸ਼ਮਣ ਨੂੰ ਪਛਾਣਨੀ ਹੈ ਵੀਰੋ ਅਸੀਂ ਆਪਣੇ ਦੇ ਖਿਲਾਫ ਹੀ ਚੱਲੀ ਜਾਂਦੇ ਰਹਨੇ ਯਾਰ ਆਪਣੇ ਦੇ ਖਿਲਾਫ ਹੀ ਬੋਲੀ ਜਾਂਦੇ ਰਹਨੇ ਹੁਣ ਕੀ ਆ ਜੱਥੇਬੰਦੀਆਂ ਨੇ ਸਾਰੀਆਂ ਆਪਣੇ ਜੱਥੇਬੰਦੀਆਂ ਨੇ ਮੈਂ ਕੋਈ ਗੱਲ ਕਹਿੰਦੀ ਅੱਜ ਮੈਂ ਸਾਰੇ ਲੋਕਾਂ 'ਚ ਇਹ ਗੱਲ ਕਹਿਣਾ ਚਾਹਣਾ ਸਾਰੇ ਜੱਥੇਬੰਦੀਆਂ ਦੇ ਜਿੰਨੇ ਵੀ ਸਾਡੇ ਆਗੂ ਸਾਹਿਬ ਆਣ ਨੇਗੇ ਮੈਂ ਸਾਰਿਆਂ ਦਾ ਸਾਰਿਆਂ ਦਾ ਜਥੇਬੰਦੀਆਂ ਦਾ ਮੈਂ ਸਾਰਿਆਂ ਦਾ ਉਹਨਾਂ ਦਾ ਸਾਰਿਆਂ ਦੀ ਨੁਮਾਇੰਦਾ ਮੈਂ ਮੈਨੂੰ ਇਹ ਨਾ ਸੋਚਿਆ ਕਰੋ ਬਾਈ ਵਣ ਕੇ ਮੈਂ ਉਹ ਤਾਂ ਮੈਂ ਹੋਂਦਾਂ ਮੈਂ ਸਾਰਿਆਂ ਦੇ ਨਾਲ ਹੀ ਆਂ ਜਿੱਥੇ ਗੱਲ ਕਿਸਾਨੀ ਦੀ ਜਿੱਥੇ ਗੱਲ ਮਜ਼ਦੂਰੀ ਦੀ ਜਿੱਥੇ ਗੱਲ ਲੋਕਾਂ ਦੀ ਆ ਸਭ ਤੋਂ ਪਹਿਲਾਂ ਮੂਹਰੇ ਖੜੇ ਹੋਵਾਂਗੇ ਇਸ ਕਰਕੇ ਸਾਰੇ ਜਥੇਬੰਦੀਆਂ ਦਾ ਕਿਸੇ ਸਿਰ ਝੁਕਦਾ ਕਿੰਨੀਆਂ ਜਥੇਬੰਦੀਆਂ ਨੇ ਜਾ ਕੇ ਮੇਰਾ ਉੱਥੇ ਸਾਥ ਦਿੱਤਾ ਸਮਰਥਨ ਦਿੱਤਾ ਜੇਲ੍ਹ ਦੇ ਵਿੱਚੋਂ ਕਢਾ ਲਿਆ ਨਹੀਂ ਉੱਥੇ ਜੇਲ੍ਹ ਦੇ ਵਿੱਚੋਂ ਨਿਕਲਣਾ ਕਿੰਨਾ ਔਖਾ ਹੈ ਬਾਈ ਅਗਲੀ ਲੜਾਈ ਹੈ ਅਗਲੀ ਲੜਾਈ ਅਸੀਂ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਕਦਰ ਡਿਬਰੂਗਰ ਤੇ ਜ਼ਿਲ੍ਹਾ ਦੇ ਵਿੱਚ ਬੈਠੇ ਨੇਗੇ ਅਗਲੀ ਲੜਾਈ ਉਹ ਲੜਾਈ ਵੀ ਆਪਾਂ ਹੁਣ ਲੜ ਲੜਾਂਗੇ ਆਗੂਆਂ ਦੇ ਕਿ ਆਗੂ ਨੂੰ ਆਪਾਂ ਮਨਾਵਾਂਗੇ ਜਿਹੜੇ ਆਗੂ ਨਹੀਂ ਚੱਲਦੇ ਪਿਆਰ ਨਾ ਮਨਾਵਾਂਗੇ ਇਕੱਠੇ ਹੋ ਕੇ ਲੜਾਂਗੇ ਆਗੂ ਨੂੰ ਕਹਾਂਗੇ ਬਾਪੂ ਇਹ ਸਾਡੇ ਜਿਹੜੇ ਨੌਜਵਾਨ ਨੇ ਕਿ ਡਿਬਰੂਗਰ ਤੇ ਜ਼ਿਲ੍ਹਾ ਦੇ ਵਿੱਚ ਬੈਠੇ ਨੇ ਨਾ ਉਹਨਾਂ ਨੂੰ ਕਢਾਉਣ ਦੀ ਲੜਾਈ ਵੀ ਆਪੀ ਲੜਨੀ ਆ ਬਲੇ ਆਪਾਂ ਆਪਾਂ ਇਕੱਠੇ ਹੋ ਕੇ ਆਪਾਂ ਇਕੱਠੇ ਹੋ ਕੇ ਨੌਜਵਾਨ ਬਾਪੂ ਜੀ ਕਿੰਨੇ ਸਿਆਣੇ ਨੇਗੇ ਕਿੰਨੇ ਪੰਥਕ ਨੇਗੇ ਬਹੁਤ ਸਾਰੇ ਸਾਡੇ ਆਕੂ ਨੇਗੇ ਜਿਹੜੇ ਸਮਝਦੇ ਨੇਗੇ ਮੈਂ ਇਕੱਲੇ ਇਕੱਲੇ ਜੱਥੇਬੰਦੀ ਦਾ ਨੋਅ ਬਕੌਂਦਾ ਸਾਰੇ ਸਤਕਾਰਯੋਗ ਨੇਗੇ ਬਾਪੂ ਜੀ ਨੇ ਬਾਈ ਜੀ ਨੇ ਬਹੁਤ ਤਕੜੀ ਗੱਲ ਕਹੀ ਆ ਮੈਂ ਇਹੀ ਗੱਲ ਕਹਿਣਾ ਚਾਹਣਾ ਆ ਜਿਹੜੀ ਗੱਲਾਂ ਮੈਂ ਇਹੀ ਗੱਲ ਦੁਆਰੇ ਬੋਲਦਾ ਬਾਪੂ ਮੈਂ ਤੇਰੀ ਵਾਲੀ ਗੱਲ ਹੀ ਬੋਲਦਾ ਇੱਕ ਮਿੰਟ ਚੁੱਪ ਕਰੀ ਮੈਂ ਬਾਪੂ ਤੇਰੀ ਵਾਲੀ ਗੱਲ ਹੀ ਬੋਲਦਾ ਬਾਪੂ ਮੈਂ ਤੇ ਬਾਪੂ ਇੱਕ ਮਿੰਟ ਬਾਈ ਜੀ ਵਾਲੀ ਗੱਲ ਹੀ ਬੋਲਦਾ ਮੈਂ ਵੀਰੇ ਵਾਲੀ ਗੱਲ ਅਸੀਂ ਨਾ ਅਸਲ ਦੇ ਵਿੱਚ ਪਾਣੀ ਦੇ ਨਾਲ ਟੁੱਟ ਗਏ ਮੂਲ ਸਿਧਾਂਤ ਦੇ ਨਾਲ ਟੁੱਟ ਗਏ ਅਸੀਂ ਕੀ ਹੋਇਆ ਹੁਣ ਦੇਖ ਸਾਕੇ ਮੇਰੇ ਦਾੜੀ ਨਹੀਂ ਰੱਖੀ ਮੇਰੇ ਕੇਸ ਨਹੀਂ ਰੱਖੇ ਹੋਏ ਮੈਂ ਰੱਖ ਲੂੰ ਹੁਣ ਦਾੜੀ ਵੀ ਰੱਖੂੰ ਕੇਸ ਵੀ ਰੱਖੂੰ ਹੈਨਾ ਪਰ ਅਸਲ ਦੇ ਵਿੱਚ ਗੱਲ ਕੀ ਆ ਮੈਂ ਜਦੋਂ ਤੋਂ ਮੈਂ ਸੁਢੀ ਮੈਨੂੰ ਦੇਖਿਆ ਹੁਣ ਮੈਨੂੰ ਆਕਲ ਜੀ ਥੋੜੀ ਥੋੜੀ ਆਉਣੀ ਸ਼ੁਰੂ ਹੋਈ ਅੰਦਰ ਮੇਰੇ ਲਈ ਕੁਛ ਕਰਨ ਦੀ ਅੰਦਰ ਚਿੰਗ ਪੈਦਾ ਹੋਈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਣੀ ਨੇ ਫੈਰਾ ਕਰੀ ਹੁਣ ਮੈਂ ਨਿਰਤ ਨੇ ਹੁੰਦਾ ਧਾਰ ਨਹੀਂ ਹੋ ਗਿਆ ਕੰਠ ਹੋ ਗਿਆ ਹਨਾ ਬਾਣੀ ਇਸ ਕਰਕੇ ਆ ਨਸ਼ਿਆਂ ਤੋਂ ਜਿਹੜੀਆਂ ਛੋਟੇ ਛੋਟੇ ਕਰੇਤੀਆਂ ਲੰਘਿਆ ਜਦੋਂ ਤੁਸੀਂ ਇਹਨਾਂ ਤੋਂ ਦੂਰ ਉੱਠਣਾ ਤਾਂ ਬਾਣੀ ਦੇ ਲੜ ਲੱਗਣਾ ਪੈਣਾ ਅੰਦਰੋਂ ਭੈ ਮੁੱਕ ਜੂ ਅੰਦਰੋਂ ਮੌਤ ਦਾ ਭੈ ਮੁੱਕ ਜੂਗਾ ਅੰਦਰ ਨਿਡਰਤਾ ਵਧ ਜੂਗੀ ਅੰਦਰ ਲੜਨ ਦੀ ਦਲੇਰੀ ਵਧ ਜੂਗੀ ਉਹਨਾਂ ਹੁਣ ਕੀ ਆ ਫਰਕ ਬੰਦਾ ਕੀ ਆ ਅਸੀਂ ਭਾਈ ਆ ਗੋਲੀਆਂ ਗੋਲੀਆਂ ਨਚਾਣੋ ਛੱਡੋ ਮਾਫਾ ਇਹ ਵੀ ਆ ਨੌਜਵਾਨਾਂ ਨੂੰ ਪਿਆਰ ਨਾਲ ਸਮਝਾਉਣਾ ਛੱਡੋ ਜਿਹੜੇ ਨੌਜਵਾਨ ਨਸ਼ਾ ਛੱਡ ਗਿਆ ਉਹ ਸਭ ਤੋਂ ਬਾਅਦ ਤੁਸੀਂ ਇਹ ਦੇਖ ਲਓ ਜਿਹਨੂੰ ਤੁਸੀਂ ਸੁਧਾਰਤਾ ਨਾ ਉਹ ਨੌਜਵਾਨ ਤੁਸੀਂ ਦੇਖਿਓ ਆਪਣੀ ਕੌਮ ਲਈ ਆਪਣੇ ਪੰਜਾਬ ਲਈ ਕੁਝ ਕਰੂਗਾ ਜਦ ਤਰੋਂ ਸਮਝ ਗਿਆ ਜੇ ਤੂੰ ਇਹ ਸਮਝ ਨਹੀਂ ਕੁਝ ਪੈਗੀ ਹੁਣ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀਗਾ ਮਾਣ ਦਾ ਸਫਰਾਕੀ ਕੌਣ ਸੀ ਜਦੋਂ ਗੁਰੂ ਦਾ ਥਾਪੜਾ ਹੋ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਹੋ ਗਿਆ ਕਿੱਦਣਾ ਨੂੰ ਸਿਰ ਬਣਾਤੇ ਹੁਣ ਸਾਰਾ ਕੁਝ ਇੰਟਰਨੈਟ 'ਤੇ ਖੜਕਾਤੀ ਜਦੋਂ ਗੁਰੂ ਦਾ ਹੱ ਸਾਡੇ ਕੋਲੇ ਮੇਰਾ ਸਾਰੇ ਧਰਮਾਂ ਦਾ ਮੈਂ ਬਹੁਤ ਸਤਿਕਾਰ ਕਰਦਾ ਧਰਮ ਕੀ ਹੈ ਮੈਂ ਧਰਮ ਬਾਰੇ ਉੱਥੇ ਪੜਿਆ ਜੇਲ੍ਹ ਦੇ ਵਿੱਚ ਧਰਮ ਕੀ ਹੈ ਧਰਮ ਸੱਚ ਨੂੰ ਧਰਮ ਕਹਿੰਦੇ ਨੇ ਜਿਹੜੀ ਚੀਜ਼ ਸੱਚੀ ਹੈ ਜਿਹਦੇ ਅੰਦਰ ਸੱਚ ਹੈ ਜੇ ਕੋਈ ਸੱਚਾ ਹਿੰਦੂ ਹੈ ਉਹ ਉਹ ਸੱਚਾ ਧਰਮੀ ਹੈ ਕਿਉਂਕਿ ਮੁਸਲਮਾਨ ਦੇ ਅੰਦਰ ਸੱਚਾ ਉਹ ਸੱਚਾ ਮੁਸਲਮਾਨ ਹੈ ਜੋ ਕਿ ਸਿੱਖ ਸੱਚਾ ਜਿਹਦੇ ਅੰਦਰ ਸੱਚ ਹੈ ਉਹ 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 ਅਸਲ ਧਰਮੀ ਬੰਦਾ ਹੈ ਜਿਹੜਾ ਜਿਹੜਾ ਹਾਈ ਝੂਠ ਦਾ ਭਰਿਆ ਹੋਇਆ ਹੈ ਜਿਹਦੇ ਅੰਦਰ ਹਾਈ ਕਿਸੇ ਦੇ ਕੋਈ ਯਾਦ ਹੀ ਭਾਵਨਾ ਨਹੀਂ ਹੋਏਗੀ ਕੋਈ ਰਹਿਮਤ ਦੀ ਭਾਵਨਾ ਨਹੀਂ ਹੋਏਗੀ ਉਹ ਕੋਈ ਧਰਮੀ ਮੰਦਾ ਨਹੀਂ ਹੈਗਾ ਪਰ ਅਰਜਨਦੇਵ ਪਾਸ਼ਾ ਮਹਾਰਾਜ ਦੀ ਗੱਲ ਦੱਸਦਾ ਜਿਹੜਾ ਉਹਦੇ ਵਿੱਚ ਮੈਂ ਪੜਿਆ ਉਹਦੇ ਵਿੱਚ ਦੱਸਿਆ 27 ਸਿਮਰਤੀਆਂ ਤੇ 14 4 ਬੇ ਤੇ 18 ਪ੍ਰਾਣ ਵੀ ਉਹੀ ਗੱਲ ਕਰਦੇ ਨੇ ਕਿ ਗੁਰੂ ਅਰਜਨਦੇਵ ਜੀ ਪਾਸ਼ਾ ਮਹਾਰਾਜ ਕਹਿੰਦਾ ਉਹ ਵੀ ਇਨਸਾਨੀਅਤ ਦੀ ਗੱਲ ਕਰਦੇ ਨੇ ਉਹ ਵੀ ਰੱਬ ਦੀ ਗੱਲ ਕਰਦੇ ਨੇ ਵੀ ਬੰਦਗੀ ਦੀ ਗੱਲ ਕਰਦੇ ਨੇਗੇ ਇਸ ਕਰਕੇ ਸਾਨੂੰ ਤਾਂ ਨਾਲ ਦੇ ਵਿੱਚ ਪਾੜ ਕੇ ਮਾਰਿਆ ਜਾਂਦਾ ਜਿਹੜਾ ਗੁਰੂ ਦੇ ਲੜ ਲੱਗਿਆ ਉਹ ਆਪਣੀ ਕੌਮ ਲਈ ਆਪਣੇ ਪੰਜਾਬ ਲਈ ਕੁਝ ਕਰੂਗਾ ਉਹ ਲੀਡਰਾਂ ਦੇ ਇਹਨਾਂ ਦੇ ਤਲੀਆਂ ਨਹੀਂ ਚੱਟੂਗਾ ਇੰਨੇ ਥੋੜਾ ਨਾ ਮੈਂ ਗੱਲਾਂ ਕਰਨੇ ਸੀ ਵੀਰੋ ਆਹ ਜਿਹੜਾ ਬਾਡਰ ਵਾਲੀ ਗੱਲ ਆ ਹੁਣ ਮੈਂ ਲਾਸਟ ਇੱਕ ਗੱਲ ਕਹਿ ਕੇ ਸਮਾਪਤ ਕਰਦਾ ਅੰਦਰੋਂ ਨਾ ਥੋੜਾ ਜਿਹਾ ਹੁਣ ਬੋਲਿਆ ਜਾਣ ਜਾਂਦਾ ਤੇ ਆਹ ਜਿਹੜੀ ਆਪਣੀ ਬਾਡਰ ਵਾਲੀ ਗੱਲ ਆ ਮੀਟਿੰਗਾਂ ਚੱਲੀਆਂ ਜਾਂਦੀਆਂ ਨੇ ਆਗੂਆਂ ਦੀਆਂ ਆਪਾਂ ਜਿਵੇਂ ਵੀ ਆਪਾਂ ਨੂੰ ਆਗੂ ਸਹਿਬਾਨ ਕਹਿੰਦੇ ਨੇਗੇ ਮੈਂ ਤੁਹਾਨੂੰ ਇੱਕ ਗੱਲ ਕਹਿ ਤੀ ਵੀ ਜਦੋਂ ਮੈਨੂੰ ਇੱਥੋਂ ਕਹਾ ਦਿਓ ਵੀ ਭਾਨੇ ਜਾ ਜਾ ਕੇ ਮੂਰੇ ਉਹ ਮਾਰਨ ਨੂੰ ਮੈਂ ਕਹੂੰਗਾ ਮੈਂ ਮੂਰੇ ਹੋ ਕੇ ਖਾਊਂਗਾ ਤੇ ਇੱਕ ਇਸ ਕਰਕੇ ਵੀਰੋ ਆਪਾਂ ਨਾ ਥੋੜਾ ਸਿਸਟਮ ਜਿਹਾ ਬਣਾ ਲਈਏ ਹਨਾ ਓਵੇਂ ਕਿ ਆਪਾਂ ਜਿਵੇਂ ਆਪਾਂ ਨੂੰ ਕਹਿਣਗੇ ਉਹ ਬਣਾ ਕੇ ਉਹ ਤੋੜਾਂਗੇ ਪੱਟੀਆਂ ਮਸ਼ੀਨਾ ਵੱਡੇ ਸਿਸਟਮ ਸਾਰਾ ਕੁਝ ਲੈ ਕੇ ਆ ਰਹੇ ਨੇ ਸਪਰੇਅ ਵਾਲੇ ਢੋਲੇ ਇੰਤਜ਼ਾਮ ਹਾਂ ਹਰਿਆਣਾ ਬਈ ਹਾਂ ਹਰਿਆਣੇ ਦਾ ਮੈਨੂੰ ਸੌਰੀ ਮੈਂ ਹਰਿਆਣਾ ਥੋੜਾ ਨੋਂ ਘੱਟ ਲੈਣਾ ਮੈਂ ਭੁੱਲ ਜਾਣਾ ਮੇਰੇ ਦਿਮਾਗ ਤੇ ਜਾਦਾ ਆਪਣੀ ਗੱਲ ਚੜੀ ਹੋਇਆ ਹਰਿਆਣੇ ਵਾਲੇ ਵੀਰੋ ਥੋੜੇ ਥੋਡੇ ਚਰਨਾਂ ਦੇ ਵਿੱਚ ਸਾਡਾ ਸਿਰ ਝੁਕਦਾ ਯਾਰ ਸਾਨੂੰ ਤਾਂ ਇਹ ਲੜਾ ਲੜਾ ਕੇ ਮਾਰੀ ਜਾਂਦੇ ਨੇ ਹਰਿਆਣੇ ਵਾਲੇ ਵੀਰੋ ਤੁਹਾਡਾ ਬਾਈ ਥਾਰਾ ਦਾ ਧੰਨਵਾਦ ਆ ਬਾਈ ਹਰਿਆਣੇ ਵਾਲਿਓ ਤੁਸੀਂ ਪਹਿਲਾਂ ਵੀ ਆਪਾਂ ਕਿੱਥੇ ਹੋ ਕੇ ਲੜਾਈ ਲੜੀ ਐ ਹੁਣ ਵੀ ਆਪਾਂ ਕਿੱਥੇ ਹੋ ਕੇ ਲੜਾਈ ਲੜਾਂਗੇ ਆਪਣੇ ਦੋ ਸੂਬੇ ਉਹ ਨਗੇ ਚਿੱਤ ਨੂੰ ਸਭ ਤੋਂ ਵੱਧੇ ਘਰਾਉਂਦਾ ਹੈ ਪੰਜਾਬ ਤੇ ਹਰਿਆਣਾ ਤੋਂ ਟੀਕਾ ਪਹਿਲਾਂ ਹੀ ਮਰਵਾਇਆ ਨੇ ਹੁਣ ਵੀ ਟੀਕਾ ਮਰਵਾਵਾਂਗੇ ਆਪਾਂ ਦੋਨੇ ਸੂਬਿਆਂ ਨੇ ਹੁਣ ਪੂਰੇ ਦੇਸ਼ ਦੇ ਕਿਸਾਨ ਜਾਗਰੂਤ ਕਰਦੇ ਉਤਰੋ ਕਿਸਾਨ ਘੇਰੀ ਖੜੇ ਨੇ ਇਧਰੋਂ ਕਿਸਾਨ ਘੇਰੀ ਖੜੇ ਨੇਗੇ ਹੁਣ ਆਪਾਂ ਕਿੱਥੇ ਹੋ ਕੇ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਣਗੇ ਆਪਾਂ ਉਹ ਤੋੜਾਂਗੇ ਆਪਣੇ ਕੋਲੇ ਸਾਰਾ ਸਿਸਟਮ ਅੱਗੇ ਆ ਰਿਹਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਭਾਈ ਜਿਹੜਾ ਮੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਜਿਹੜਾ ਮੇਰੇ ਸਿਰ ਤੇ ਕੱਟ ਜੜਾਤਾ ਉਹ ਸਾਰੀ ਜ਼ਿੰਦਗੀ ਮੈਂ 잊ਾਰ ਨਹੀਂ ਸਕਦਾ ਤੇ ਮੈਂ ਐਵੇਂ ਜ਼ਿਕਰੋ ਤੁਹਾਡੇ ਲਈ ਲੜਦਾ ਮਰਦਾ ਐਵੇਂ ਜ਼ਿਕਰ ਹੀ ਰਹੂੰਗਾ ਕਦੇ ਇਹ ਸੁਣ ਕਦੇ ਇਹ ਸਰਕਾਰਾਂ ਅੱਗੇ ਲੀਡਰਾਂ ਅੱਗੇ ਜਨਾ ਮਰਦਿਤ ਚਾਤਤ ਕਰ ਲੈਣ ਇਹ ਆਵਾਜ਼ ਨੀਮੀ ਦੀ ਹੋਊਗੀ ਸਾਕਾ ਦੁਗਣੀ ਉੱਚੀ ਹੋਊ। ਜਿਹੜਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਆ ਬਾਬੂ ਬੈਠ। ਬੱਸ ਆ ਗਏ। ਆ ਗਏ ਬ੍ਰਦਰ। ਜਿੰਦਾ। ਬਹੁਤ ਬਹੁਤ ਧੰਨਵਾਦ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ। ਆ ਦੋ ਕਾ ਗੋ ਦੀ ਗੱਲਬਾਤ ਆਪਾਂ ਹੋਰ ਸੁਣਨੇ ਮੈਂ ਇੱਥੇ ਬੈਠਾ ਬਾਈ। ਠੀਕ ਹੈ ਨਾ ਗੱਲ। ਅੱਗੇ ਮੈਂ ਤੁਹਾਨੂੰ ਗੱਲ ਦੱਸਦਾ ਤਾਂ ਉਹ ਮੈਂ ਟਰਾਲੀਆਂ 'ਚ ਇੱਥੇ ਰਾਤਾਂ ਕੱਟੂੰਗਾ। ਸਾਡੇ ਵਿੱਚ ਮਨਜੀਤ ਸਿੰਘ ਜੀ ਨਿਆਲ ਜੋ ਪੀਕੇਯੂ ਆਯਾਤੋਂ ਨੇ ਬਹਿ ਜਾਓ ਵੀਰੋ ਬਹਿ ਜਾਓ। ਭਾਨਾ ਜੀ ਇੱਥੇ ਬੈਠੇ ਨੇ। ਦੋ ਮਿੰਟ ਸੁਣ ਲੋ ਮੇਰਾ ਭਰਾ ਬਣ ਕੇ। ਤੁਸੀਂ ਮੇਰੇ ਵੀਰੇ ਨਹੀਂ ਹੈਗੇ। ਦੋ ਮਿੰਟ ਸੁਣ ਲੋ। ਦੋ ਮਿੰਟ। ਮੇਰਾ ਮੇਰੇ ਮੇਰੇ ਤੁਸੀਂ ਮੇਰੇ ਸਾਰੇ ਵੀਰੇ ਚਾਚੇ ਦਾਦੇ ਦੇ ਮੁੰਡੇ ਹੀ ਹੋ ਠੀਕ ਹੈ ਨਾ ਗੱਲ ਹਰਦੇ ਮੇਰਾ ਵੀਰ ਬਣ ਕੇ ਹਰਦੇ ਮੇਰਾ ਭਰਾ ਬਣ ਦੋ ਕੁ ਮਿੰਟ ਖੜ੍ਹ ਜਾ ਮਨਜੀਤ ਸਿੰਘ ਜੀ ਨਿਆਰ ਆਪਣੇ ਵਿੱਚ ਆਇਨੇ ਦੋ ਕੁ ਮਿੰਟ ਇਹਨਾਂ ਦੀ ਗੱਲ ਸੁਣ ਲਈ ਇਹ ਵੀ ਲੇਟ ਹੋ ਗਏ ਥੋੜੇ ਜੇ ਦੋ ਕੁ ਮਿੰਟ ਬਾਅਦ ਉਸ ਤੋਂ ਬਾਅਦ ਫਿਰ ਆਪਾਂ ਸਮਾਪਤੀ ਕਰਾਂਗੇ ਬਹੁਤ ਹੀ ਸਤਕਾਰਯੋਗ ਨੌਜਵਾਨ ਬਜ਼ੁਰਗ ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਹ ਨਹੀਂ ਬਣਦਾ ਯਾਰ ਆਹ ਬਾਈ ਬਣ ਕੇ ਫੜ ਜਾ ਫੜ ਦੋ ਬਾਈ ਚਲੋ ਯਾਰ ਚਲੋ ਇਹਦਾ ਇਹ ਗੱਲ ਸੁਣ ਲੋ ਮਾਣਾ ਤੁਹਾਡਾ ਸਾਰਿਆਂ ਦਾ ਭਰਾ ਆ ਉਸੀਂ ਇਹ ਹਿਸਾਬ ਲਾ ਲਓ ਜੀ ਆਂ ਬੋਲਣ ਤੋਂ ਬਾਅਦ ਹਨਾ ਰਾ ਪਸੂਖ ਰੱਖੇ ਮਜਤਲੀ ਇਹ ਮੈਂ ਤੁਮਾ ਜਾਨ ਬੱਕਲੇ ਬੱਕਲੇ ਦੇ ਪਿੰਡਾਂ ਦੇ ਵਿੱਚ ਗੁਰੂ ਘਰਾਂ ਚ ਆ ਕੇ ਰੀ ਮਿਲਿਆ ਕਰੀਏ ਨੌਜਵਾਨਾਂ ਨੂੰ ਰਾਬਤੇ ਸਾਂਝੇ ਕਰਿਆ ਕਰੀਏ ਹਨਾ ਆਪਾਂ ਇਹੋ ਜਿਹਾ ਇਹੋ ਜਿਹਾ ਪ੍ਰੋਗਰਾਮ ਲੀਕ ਦੇ ਰਹਿਾਂਗੇ ਵੀ ਸਾਰੇ ਜਣੇ ਭਰਾ ਹੋ ਯਾਰ ਫਿਕਰ ਨਾ ਕਰੋ